ਸੋ ਹੈਲੋ एवਰੀਵਨ, ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਆਪਾਂ ਨੇ round neck ਬਣਾਇਆ ਗਾ। ਸੋ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਸ ਤਰੀਕੇ ਨਾਲ ਆਪਾਂ ਨੇ ਇੱਕ ਗਲਾ ਲੈ ਲੈਣਾ ਅਤੇ ਉਹਨੂੰ ਆਪਾਂ ਕੱਪੜੇ ਦੇ ਉੱਪਰ ਜਿਹੜਾ ਪੇਸਟ ਕਰ ਲੈਣਾ, ਜੋ ਕਿ ਪ੍ਰੈਸ ਦੇ ਨਾਲ ਇਹ ਈਜ਼ੀਲੀ ਜਿਹੜਾ ਚਿਪ ਜਾਂਦਾ, ਦੇਖ ਸਕਦੇ ਹੋ। ਸੋ ਇਸ ਦੇ ਆਲੇ ਦੁਆਲੇ ਜੋ ਵੀ ਆਪਣਾ ਐਕਸਟਰਾ ਫੈਬਰਿਕ ਹੁੰਦਾ, ਉਹਨੂੰ ਆਪਾਂ ਜਿਹੜਾ ਫੋਲਡ ਕਰਕੇ ਸਿਲਾਈ ਲਗਾ ਲਾਂਗੇ ਬੜੇ ਬਖੇ ਨਾਲ। ਉਸ ਤੋਂ ਬਾਅਦ ਕੀ ਕਰਨਾ, ਇੱਦਾਂ ਕਿਨਾਰੇ ਦੇ ਉੱਪਰ ਉੱਪਰ ਆਪਾਂ ਨੇ ਜੋ ਵੀ ਆਪਾਂ ਲੈਸ ਵਗੈਰਾ ਪਾਈਪਿੰਗ ਲਗਾਉਣੀ ਆ, ਉਹ ਇੱਦਾਂ ਲਗਾ ਕੇ ਆਪਾਂ ਪਹਿਲਾਂ ਰੈਡੀ ਕਰ ਲਾਂਗੇ। ਸੋ ਅੱਗੇ ਮੈਂ ਤੁਹਾਨੂੰ ਹੁਣ ਇਹ ਦਿਖਾਉਣੀ ਆ ਵੀ ਇਹ ਬਣਦਾ ਕਿੱਦਾਂ। ਅਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਆਪਣੀ ਕਮੀਜ਼ ਦੀ ਜਿਹੜੀ ਆਪਾਂ ਨੇ ਉਲਟੀ ਸਾਈਡ ਰੱਖਣੀ ਆ। ਦੇਖੋ, ਇਹ ਆਪਣੀ ਕਮੀਜ਼ ਦੀ ਸਿੱਧੀ ਸਾਈਡ ਆ, ਆਪਾਂ ਜਿਹੜਾ ਇਹ ਪੁੱਠਾ ਸਾਈਡ ਰੱਖ ਦਾਂਗੇ। ਜਿਹੜੀ ਆਪਣੀ ਇਹ ਸੈਂਟਰ ਵਾਲੀ ਕਰੀਜ਼ ਬਣਾਈ ਹੋਈ ਆ ਅਤੇ ਕੱਟ ਲਗਾਇਆ ਹੋਇਆ, ਇਸ ਦੇ ਉੱਪਰ ਜਿਹੜਾ ਆਪਾਂ ਨੇ ਇਹ ਰੱਖ ਦੇਣਾ ਨੈਕ। ਦੇਖੋ, ਇਹ ਆਪਾਂ ਪੁੱਠਾ ਪਾਸਾ ਰੱਖਿਆ ਹੋਇਆ ਕਮੀਜ਼ ਦਾ, ਸੋ ਇਹ ਇੱਦਾਂ ਆਪਾਂ ਪੁੱਠਾ ਕਰਕੇ ਹੀ ਰੱਖਣਾ ਇਹਦੇ ਉੱਪਰ ਨੈਕ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇਹ ਜਿਹੜੀ ਸੈਂਟਰ ਵਾਲੀ ਕਰੀਜ਼ ਆ, ਇਹਦੇ ਉੱਪਰ ਆਪਾਂ ਸਿਲਾਈ ਲਗਾਵਾਂਗੇ। ਇਹਨੂੰ ਸਿਲਾਈ ਲਗਾਉਣ ਤੋਂ ਬਾਅਦ ਜਿਹੜਾ ਆਪਾਂ ਇਸਦੇ ਪੈਰ ਪੈਰ 'ਤੇ ਆਪਾਂ ਸਿਲਾਈ ਲਗਾਵਾਂਗੇ, ਜਿੱਥੇ ਆਪਾਂ ਨੇ ਬੁਕਰਮ ਪੇਸਟ ਕੀਤੀ ਹੋਈ ਆ। ਅਤੇ ਜਦੋਂ ਆਪਾਂ ਇਹ ਸਿਲਾਈ ਲਗਾਉਣੀ ਆ ਤਾਂ ਇਹ ਆਪਣੀ ਕਰੀਜ਼ ਇਹਦੇ ਨਾਲ ਜਿਹੜੀ ਬਿਲਕੁਲ ਮੈਚ ਹੋਣੀ ਚਾਹੀਦੀ ਹੈ, ਸੈਂਟਰ ਦੇ ਨਾਲ ਜਿਹੜਾ ਆਪਾਂ ਸੈਂਟਰ ਮਿਲਾ ਕੇ ਸਿਲਾਈ ਲਗਾਉਣੀ ਆ। ਅਤੇ ਹੁਣ ਆਪਾਂ ਇੱਥੇ ਤੱਕ ਸਿਲਾਈ ਲਗਾ ਦਾਂਗੇ। ਸੋ ਦੇਖੋ, ਹੁਣ ਆਪਾਂ ਨੇ ਜਿਹੜੀ ਇਹ ਕਿਨਾਰੀ ਕਿਨਾਰੀ ਦੇ ਉੱਪਰ ਸਿਲਾਈ ਲਗਾ ਲਈ ਆ। ਹੁਣ ਆਪਾਂ ਇਹਨੂੰ ਕਰਾਂਗੇ ਗਲੇ ਨੂੰ ਕਟਿੰਗ। ਆਪਾਂ ਨੇ ਜਿਹੜਾ ਇੱਥੇ ਆਲੇ ਦੁਆਲੇ ਬਿਲਕੁਲ ਥੋੜ੍ਹਾ ਥੋੜ੍ਹਾ ਕੱਪੜਾ ਛੱਡ ਦਾਂਗੇ ਅਤੇ ਆਪਾਂ ਇਹ ਐਕਸਟਰਾ ਫੈਬਰਿਕ ਜਿਹੜਾ ਕਟਿੰਗ ਕਰ ਦਾਂਗੇ। ਦੇਖੋ, ਇੱਦਾਂ ਆਪਾਂ ਨੇ ਜਿਹੜਾ ਕੱਪੜਾ ਕਟਿੰਗ ਕਰ ਦੇਣਾ ਮੈਂ। ਸੋ ਹੁਣ ਜਿਹੜੇ ਇਹ ਚੀਜ਼ ਆ, ਇਹਨਾਂ ਦੇ ਉੱਪਰ ਆਪਾਂ ਨੇ ਕੱਟ ਲਗਾ ਲੈਣੇ ਨੇ ਕੈਂਚੀ ਨਾਲ। ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਜਿਹੜੇ ਕੱਟ ਲਗਾ ਲੈਣੇ, ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਕੀ ਕਰਨਾ, ਹੁਣ ਇਹਨੂੰ ਆਪਾਂ ਬਾਹਰਲੀ ਸਾਈਡ ਜਿਹੜਾ ਕੱਢਾਂਗੇ ਕੱਪੜੇ ਨੂੰ। ਸੋ ਆਪਾਂ ਨੇ ਦੇਖੋ, ਇੱਧਰਲੀ ਸਾਈਡ ਤੋਂ ਆਪਾਂ ਸਿੱਧੀ ਸਾਈਡ 'ਤੇ ਇਹਨੂੰ ਲਿਆਵਾਂਗੇ ਗਲੇ ਨੂੰ ਜੋ ਆਪਾਂ ਬਣਾਇਆ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇੱਥੇ ਕੋਈ ਆਪਾਂ ਸਿਲਾਈ ਨਹੀਂ ਲਗਾਉਣੀ। ਸਭ ਤੋਂ ਪਹਿਲਾਂ ਆਪਾਂ ਇਹਨੂੰ ਜਿਹੜਾ ਪ੍ਰੈਸ ਕਰਾਂਗੇ ਅਤੇ ਪ੍ਰੈਸ ਨਾਲ ਇਹਨੂੰ ਆਪਾਂ ਪੂਰਾ ਸੈੱਟ ਕਰਾਂਗੇ। ਪ੍ਰੈਸ ਕਰਨ ਤੋਂ ਬਾਅਦ ਇਸ ਦੀ ਜਿਹੜੀ ਇਸ ਤਰੀਕੇ ਦੇ ਉੱਪਰ ਪਹਿਲਾਂ ਇੱਥੇ ਸਿਲਾਈ ਲੱਗੇਗੀ ਅਤੇ ਫਿਰ ਇਸ ਚੀਜ਼ 'ਤੇ ਸਿਲਾਈ ਲੱਗੇਗੀ। ਹੁਣ ਜਿਹੜੇ ਆਪਾਂ ਇਹ ਇਸਦੇ ਪੈਰ ਪੈਰ 'ਤੇ ਸਿਲਾਈ ਲਗਾਵਾਂਗੇ। ਇਹ ਸਿਲਾਈ ਲਗਾਉਣ ਤੋਂ ਬਾਅਦ ਦੇਖੋ, ਹੁਣ ਆਪਾਂ ਇਸ ਕਿਨਾਰੇ ਦੇ ਉੱਪਰ ਜਿਹੜਾ ਸਿਲਾਈ ਲਗਾਵਾਂਗੇ। ਸੋ ਇਹ ਰਹੀ ਫਾਈਨਲ ਲੁੱਕ, ਦੇਖ ਸਕਦੇ ਹੋ ਨੈਕ ਬਹੁਤ ਸੋਹਣਾ ਬਣਿਆ ਅਤੇ ਸਫਾਈ ਵੀ ਦੇਖ ਸਕਦੇ ਹੋ।